ਹੁਣ ਇਹਨਾਂ ਨੂੰ ਕੀ ਪ੍ਰੋਬਲਮ ਆਂ ਦੇਖੋ ਤੜਕੀ ਉੱਠ ਕੇ ਆਚਾਰ ਜਾਣੇ ਨੇ ਇੱਕ ਤਾਂ ਸੁਖਵੀਰ ਬਾਦਲ ਕਿ ਹੱਸ ਸੰਦੀ ਕੀ ਗੱਲ ਐ ਚ ਹਜੇ ਤਾਂ ਨਾਂ ਹੀ ਲਿਆ ਯਾਰ ਮੈਂ ਲੈ ਫੇਰਾ ਸੁਖਵੀਰ ਬਾਦਲ ਤਾਂ ਨਾਂ ਹੀ ਲਿਆ ਜੇ ਤਾਂ ਕੰਮ ਤਾਂ ਨਹੀਂ ਦੱਸਿਆ ਤਾਂ ਕੋਈ ਹਾਂ ਜੇ ਮੈਂ ਇਹ ਕੋਮ ਬਾਜਵਾ ਇਹ ਕੋ ਪਤਾ ਨਹੀਂ ਹੋ ਬੜਿੰਗ ਟੜਖੀ ਉੜ ਕੇ ਮੈਨੂੰ ਗਾਣਾ ਦੇਣ ਲੱਗ ਜਾਨੇ ਸਭ ਤੋਂ ਪਹਿਲਾਂ ਮੈਨੂੰ ਵਾਲਾ ਕਨੇਡਾ 'ਚ ਬਰਫ ਪੈ ਗਈ ਭਗਵੰਤ ਮਾਨ ਅਸਤੀਫਾ ਦੇਵੇ ਕਾਰਨ ਕੀ ਇਹਦਾ ਮੈਂ ਮੈਂ ਥੋੜਾ ਜਿਹਾ ਸੋਚੇ ਕਾਰਨ ਕੀ ਇਹਦਾ ਕੋਈ ਗੱਲ ਨਹੀਂ ਆਲੋਚਨਾ ਕਰ ਲੈਣ ਕੋਈ ਗੱਲ ਇਹ ਕਿਉਂ ਮੈਨੂੰ ਹੀ ਕਿਉਂ ਕਰਦੇ ਕਾਰਨ ਦਾ ਇਹ ਹੈ ਜੀ ਅਸਲ 'ਚ ਉਹਨਾਂ ਨੇ ਕਦੇ ਸੋਚਿਆ ਨਹੀਂ ਸੀਗਾ ਕਿ ਕੋਈ ਆਮ ਘਰਾਂ ਦਾ ਮੁੰਡਾ ਵੀ ਆ ਕੇ ਜਿਹਨੇ 10ਵੀਂ ਸਾਈਕਲ ਤੇ ਚੜ ਕੇ ਗਈ ਤੀ ਹੋਵੇ ਜਿਹੜਾ ਮੈਸਾਂ ਦੀਆਂ ਪੂਛਾਂ ਫੜ ਕੇ ਟੋਬਿਆਂ ਦੇ ਵਿੱਚ ਤਾਰੀਆਂ ਲਾਉਣ ਸਿੱਖਿਆ ਹੋਵੇ ਆਮ ਕਰਾਂ ਦਾ ਇੱਕ ਜੁਆਕ ਸਾਡੀਆਂ ਕੁਰਸੀਆਂ ਤੇ ਕੌਣ ਬਹਿ ਗਿਆ ਆ ਦੁੱਖ ਹੋਣਾ ਬਸ ਹੋਰ ਕੋਈ ਦੁੱਖ ਨਹੀਂ ਹੋਣਾ ਹੁਣ ਇਹਨਾਂ ਨੂੰ ਕੀ ਪ੍ਰੋਬਲਮ ਹੈ ਦੇਖ ਲਓ ਟੜਕੀ ਉੱਠ ਕੇ ਆ ਚਾਰ ਜਣੇ ਨੇ ਇੱਕ ਤਾਂ ਸੁਖਵੀਰ ਬਾਦਲ ਕਿ ਹੱਸਣ ਦੀ ਕੀ ਗੱਲ ਐ ਚ ਹਰੇ ਤਾਂ ਨਾ ਹੀ ਲਿਆ ਯਾਰ ਮੈਂ ਲਾ ਫੇਰਾ ਸਬੇ ਸੁਖਵੀਰ ਭੱਲ ਤਾਂ ਨਹੀਂ ਲਿਆ ਜ ਤਾਂ ਕੰਮ ਤਾਂ ਨਹੀਂ ਦੱਸਿਆ ਤਾਂ ਕੋਈ ਹਾਂ ਜ ਮੈਂ ਇਹ ਕੋ ਬਾਜਵਾ ਕੋ ਪਤਾ ਨਹੀਂ ਹੋ ਬੜਿੰਗ ਤੜਖੇ ਉੜ ਕੇ ਮੈਨੂੰ ਗਾਣਾ ਦੇਣ ਲੱਗ ਜਾਨੇ ਸਭ ਤੋਂ ਪਹਿਲਾਂ ਮੈਨੂੰ ਵਾਲਾ ਕੈਨੇਡਾ ਚ ਬਰਫ ਪੈ ਗਈ ਭਗਵੰਤ ਮਾਨਸੀਫਾ ਦੇਵੇ ਕਾਰਨ ਕੀ ਇਹਦਾ ਮੈਂ ਥੋੜਾ ਜਿਹਾ ਸੋਚੇ ਕਾਰਨ ਕੀ ਇਹ ਕੋਈ ਗੱਲ ਨਹੀਂ ਆਲੋਚਨਾ ਕਰ ਲੈਣ ਕੋਈ ਗੱਲ ਇਹ ਕਿਉਂ ਮੈਨੂੰ ਹੀ ਕਿਉਂ ਕਰਦੇ ਕਾਰਨ ਦਾ ਇਹ ਹੈ ਜੀ ਅਸਲ ਚ ਉਹਨਾਂ ਨੇ ਕਦੇ ਸੋਚਿਆ ਨਹੀਂ ਸੀਗਾ ਕਿ ਕੋਈ ਆਮ ਘਰਾਂ ਦਾ ਮੁੰਡਾ ਵੀ ਆ ਕੇ ਜਿਹਨੇ 10ਵੀਂ ਸਾਈਕਲ ਤੇ ਚੜ ਕੇ ਗਈਤੀ ਹੋਵੇ ਜਿਹੜਾ ਮੈਸਾਂ ਦੀਆਂ ਪੂਛਾਂ ਫੜ ਕੇ ਟੋਬਿਆਂ ਦੇ ਵਿੱਚ ਤਾਰੀਆਂ ਲਾਉਣ ਸਿੱਖਿਆ ਹੋਵੇ ਆਮ ਘਰਾਂ ਦਾ ਇੱਕ ਜੁਆਕ ਸਾਡੀਆਂ ਕੁਰਸੀਆਂ ਤੇ ਕੌਮ ਬਹਿ ਗਿਆ ਆ ਦੁੱਖ ਹੋਣਾ ਬਸ ਹੋਰ ਕੋਈ ਦੁੱਖ ਨਹੀਂ ਉਹਨਾਂ ਇਹਨਾਂ ਨੂੰ ਕੀ ਪ੍ਰੋਬਲਮ ਹੈ ਦੇਖੋ ਤੜਕੀ ਉੱਠ ਕੇ ਆਚਾਰ ਜਾਣੇ ਨੇ ਇੱਕ ਤਾਂ ਸੁਖਵੀਰ ਬਾਦਲ ਕਿ ਹੱਸ ਸੰਦੀ ਕੀ ਗੱਲ ਐ ਜੀ ਹਜੇ ਤਾਂ ਨਾਂ ਹੀ ਲਿਆ ਯਾਰ ਮੈਂ ਲੈ ਫੇਰਾ ਸੁਖਵੀਰ ਬਾਦਲ ਤਾਂ ਨਾਂ ਹੀ ਲਿਆ ਜੇ ਤਾਂ ਕੰਮ ਤਾਂ ਨਹੀਂ ਦੱਸਿਆ ਤਾਂ ਕੋਈ ਹਾਂ ਜੀ ਮੈਂ ਇਹ ਕੋਮ ਬਾਜਵਾ ਇਹ ਕੋ ਪਤਾ ਨਹੀਂ ਹੋ ਬੜਿੰਗ ਤੜਕੀ ਉੜ ਕੇ ਮੈਨੂੰ ਗਾਲਾਂ ਦੇਣ ਲੱਗ ਜਾਨੇ ਸਭ ਤੋਂ ਪਹਿਲਾਂ ਮੈਨੂੰ ਵਾਲਾ ਕੈਨੇਡਾ ਚ ਬਰਫ ਪੈ ਗਈ ਭਗਵੰਤ ਮਾਨ ਸਤਿਫਾ ਦੇਵੇ ਕਾਰਨ ਕੀ ਇਹਦਾ ਮੈਂ ਮੈਂ ਥੋੜਾ ਜਿਹਾ ਸੋਚੇ ਕਾਰਨ ਕੀ ਇਹਦਾ ਕੋਈ ਗੱਲ ਨਹੀਂ ਅਲੋਚਨਾ ਕਰ ਲੈਣ ਕੋਈ ਗੱਲ ਇਹ ਕਿਉਂ ਮੈਨੂੰ ਹੀ ਕਿਉਂ ਕਰਦੇ ਕਾਰਨ ਦਾ ਕੀ ਹੈ ਜੀ ਅਸਲ ਚ ਉਹਨਾਂ ਨੇ ਕਦੇ ਸੋਚਿਆ ਨਹੀਂ ਸੀਗਾ ਕਿ ਕੋਈ ਆਮ ਘਰਾਂ ਦਾ ਮੁੰਡਾ ਵੀ ਆ ਕੇ ਜਿਹਨੇ 10ਵੀਂ ਸਾਈਕਲ ਤੇ ਚੜ ਕੇ ਗਈ ਤੀ ਹੋਵੇ ਜਿਹੜਾ ਮਹਿਸਾਂ ਦੀਆਂ ਪੂਛਾਂ ਫੜ ਕੇ ਟੋਬਿਆਂ ਦੇ ਵਿੱਚ ਤਾਰੀਆਂ ਲਾਉਣ ਸਿੱਖਿਆ ਹੋਵੇ ਆਮ ਕਰਾਂ ਦਾ ਇੱਕ ਜੁਆਕ ਸਾਡੀਆਂ ਕੁਰਸੀਆਂ ਤੇ ਕੌਣ ਬਹਿ ਗਿਆ ਆ ਦੁੱਖ ਹੋਣਾ ਬਸ ਹੋਰ ਕੋਈ ਨਹੀਂ ਬੈਠਿਆ